ਰਾਖੂ ਸਰਨਾਈ ਸੁ ਕਹੋ ਤਲ ਗੁਰ ਸੇਵੀਆ ਅਹਨਿਸ ਸਾਹਜ ਸੁਭਾਏ ਦਰਸਨਾ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵੈ ਸਫਤ ਖੁਸਮਦੀ ਦੂਰੇ ਅਰਸਾ ਹਉ ਕੁਰਸਾ ਹਉ ਝਟਿਐ ਤੋਦੋ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਸਜਣ ਸੱਚੇ ਪਾਤਿਸਾ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸੱਚੇ ਪਾਤਿਸਾ ਸਿਰ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਲੋਕ ਮਹੱਲਾ ਤੀਜਾ ਜਿਨ ਕਾ ਸਤਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੇ ਅਤਿੰਤ ਹਰ ਨਾਮ ਤਿਨ ਕ ਮਨ ਵਸਿਆ ਸਚ ਸਦ ਸਮਾਹੇ ਜਿਨ ਕਾ ਸਤ ਗੁਰ ਭੇਟਿਆ ਸੇਹ ਹਰ ਕੀਰਤ ਸਦਾ ਕਮਾਈ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾਈ ੋ ਲਾ ਉਧਾਰ ਹੈ ਆਪਣਾ ਮੇਖ ਪਦਵੀ ਆਪੇ ਪਾਹੀਾਰੇ ਬ੍ਰਹਮਤਨ ਕੋ ਸੰਤੋਸ਼ਟ ਪਾਇਆ ਜੋ ਗੁਰ ਚਰਨੀ ਜਨ ਪਾ ਜਨ ਨਾਨਕ ਹਰਿ ਕਾ ਦਾਸ ਹੈ ਕਰ ਕਿਰਪਾ ਹਰਿ ਲਾਜ ਰਖਾ ਹੈ ਮਹੱਲਾ ਤੀਜਾ ਹੋ ਮੈਂ ਅੰਦਰ ਖੜਕ ਹੈ ਖੜਕ ਖੜਕ ਵਿਹਾਰ ਹੈ ਹਮੇ ਵੱਡਾ ਰੋਗ ਹੈ ਮਾਰੇ ਜੰਮ ਆਵ ਜਾ ਜਿਨ ਕਉ ਪੂਰਬ ਲਿਖਿਆ ਤੇਰਾ ਸਤਗੁਰ ਮਿਲਿਆ ਪ੍ਰਭ ਆਈ ਨਾਨਕ ਗੁਰ ਪ੍ਰਸਾਦੀ ਉਬਾਰੇ ਹਉਮੈ ਸਬਦ ਜਲਾਇ ਪਾਉੜੇ ਹਰ ਨਾਮ ਹਮਾਰਾ ਪ੍ਰਭ ਅਬਗਤ ਅਗੋਚਰ ਅਬ ਨਾਸਿ ਪੁਰਖ ਵਿਦਾਤਾ ਹਰ ਨਾਮ ਹਮਸਰੇਵ ਹਰ ਨਾਮ ਹਮ ਪੂਜਹ ਹਰ ਨਾਮੇ ਹੀ ਮਨ ਰਾਤਾ ਹਰ ਨਾਮ ਜੀਵੜ ਕੋਈ ਅਵਰਨਾ ਸੁਜਾ ਹਰ ਨਾਮ ਅੰਤ ਛਡਾਤਾ ਹਰ ਨਾਮ ਦੀਆ ਗੋਰ ਪਰ ਉਪਕਾਰੀ ਨੰਨ ਗੁਰੂ ਕਾ ਪਿਤਾ ਮਾਤਾ ਹਉ ਸਤ ਗੁਰ ਆਪਣੇ ਕਾ ਸਦਾ ਨਮਸਕਾਰ ਜਿਤ ਮਿਲਿਆ ਹਰ ਨਾਮ ਮੈਂ ਜਾਤਾ ਹਰ ਨਾਮ ਦੀਆ ਗੁਰ ਪਰ ਉਪਕਾਰੀ ਤਨ ਤਨ ਗੁਰ ਕਾ ਪਿਤਾ ਮਾਤਾ ਹਉ ਸਤ ਗੁਰ ਆਪੋਲੇ ਕਾ ਸਦਾ ਨਮਸਕਾਰ ਜਿਤ ਮਿਲਿਆ ਹਾਰ ਨਾਮ ਮੈਂ ਜਾਤਾ ਲਾਹੇ ਗੁਰੂ ਜੀ ਕਾ ਖਾਲਸਾ ਲਾਹੇ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਜਿਨ ਕਉ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ ਸਚ ਸਬਦ ਸਮਾਇ ਰਾ ਗੋ ਬੜਾ ਹਾਸ ਦੀ ਪਾਉੜੀ 16ਵੇਂ ਸਲੋਕਾ ਨਾਲ